ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Dhaliwal_.boutique ਤੇ। ਲੈ ਕੇ ਆ ਗਏ ਜੀ ਤੁਹਾਡੇ ਲਈ ਨਵੇਂ ਨਵੇਂ ਰੰਗ ਡਿਜ਼ਾਈਨ। ਆਰਕੰਡੀ ਦੀ ਸ਼ਰਟ ਹੈ ਜੀ, ਦੇਖ ਸਕਦੇ ਹੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਸ ਦੇ ਨਾਲ ਆਜੂਗੀ ਜੀ ਦੇਖੋ ਕਾਟਨ ਦੀ ਜਿਹੜੀ ਹੈਗੀ ਹੈ ਬਾਟਮ, ਬਹੁਤ ਸੋਹਣੀ ਬਾਟਮ ਆ, ਆਫ ਫਰੰਟ ਹੈਗਾ ਇਹਦੇ ਵਿੱਚ ਸਲਵਾਰ ਦੇ ਵਿੱਚ। ਨਾਲ ਰੱਖਿਆ ਆਪਾਂ ਜੀ ਬਰਬਰੀ ਦਾ ਦੁਪੱਟਾ, ਪਿਓਰ ਬਰਬਰੀ ਦੇ ਵਿੱਚ। ਬਹੁਤ ਸੋਹਣਾ ਸੂਟ ਹੈਗਾ ਜੀ। ਜੇ ਕਿਸੇ ਭੈਣ ਨੂੰ ਪਸੰਦ ਹੋਇਆ ਤਾਂ ਪਲੀਜ਼ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ। 1450 ਰੁਪਏ ਪ੍ਰਾਈਜ਼ ਹੈ ਜੀ ਇਸ ਸੂਟ ਦਾ। ਬਹੁਤ ਸੋਹਣਾ ਸੂਟ ਹੈਗਾ। ਤੇ ਅਗਲੇ ਸੂਟ ਦੀ ਦੇਖੋ ਪ੍ਰਿੰਟਿੰਗ, ਆਰਕੰਡੀ ਦੀ ਸ਼ਰਟ ਹੈਗੀ ਇਹ ਵੀ। ਦੇਖੋ ਕਿੰਨੀ ਪਿਆਰੀ ਸ਼ਰਟ ਹੈਗੀ ਹੈ, ਬਹੁਤ ਸੋਹਣੇ ਬਲੈਕ ਕਲਰ ਹੈ ਇਹਦਾ। ਨਾਲ ਦੇਖੋ ਪ੍ਰਿੰਟ ਸਾਰੀਆਂ ਦੇਖੀਆਂ ਸਲਵਾਰਾਂ ਦੇ ਵਿੱਚ ਹੈਗਾ ਜਿਹੜਾ ਸੈਲਫ ਪ੍ਰਿੰਟ ਹੈ। ਬਹੁਤ ਸੋਹਣਾ ਸੌਫਟ ਕੱਪੜਾ ਵਿਦਾ ਜਿਹੜੀ ਹੈਗੀ ਸ਼ਰਟ ਦੇ ਲਾਈਨਿੰਗ ਲੱਗਣੀ ਹੈ, ਜਿਹੜਾ ਬਾਟਮ ਦੇ ਨਹੀਂ। ਤੇ ਜਿਹੜੀ ਹੈਗੀ ਆ ਪਿਓਰ ਬਰਬਰੀ ਦਾ ਦੁਪੱਟਾ, 1450 ਰੁਪਏ ਦਾ ਰੇਟ ਹੈ ਜੀ। ਪ੍ਰਾਈਜ਼ ਆਪਾਂ ਤੁਹਾਨੂੰ ਨਾਲ ਦੀ ਨਾਲ ਮੈਂਸ਼ਨ ਕਰਦੇ ਹਾਂ, ਤੁਸੀਂ ਆਪਣੇ ਕੋਲੋਂ ਜੋ ਵੀ ਸੂਟ ਪਸੰਦ ਆ ਸਕਰੀਨਸ਼ਾਟ ਲੈ ਲਿਆ ਕਰੋ। ਅਗਲੀ ਦੇਖੋ ਸ਼ਰਟ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਪ੍ਰਿੰਟਿੰਗ ਆ ਨਵੇਂ ਨਵੇਂ ਤੋਂ ਨਵਾਂ ਕਲਰ ਇਹਦੇ ਵਿੱਚ, ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣੇ ਆ। ਸ਼ਰਟ ਦੇਖੋ ਕਿੰਨੀ ਪਿਆਰੀ ਹੈ। ਇਹ ਆ ਗਈ ਇਹਦੇ ਨਾਲ ਬਾਟਮ, ਇਸ ਦੇ ਨਾਲ ਦੇਖੋ ਇਹਦਾ ਟਾਈ ਡਾਈ ਰੱਖਿਆ ਆਪਾਂ ਦੁਪੱਟਾ। ਦੁਪੱਟਾ ਇਸ ਦੇ ਨਾਲ ਆਊਗਾ ਕੋਟੇ ਦਾ ਦੁਪੱਟਾ। ਇਹਦਾ ਆਊਗਾ ਜੀ 1300 ਰੁਪਏ ਪ੍ਰਾਈਜ਼, ਇਹਦਾ ਆਊਗਾ 1300 ਕਿਉਂਕਿ ਦੁਪੱਟੇ ਦਾ ਫਰਕ ਹੈ। ਦੇਖੋ ਕਿੰਨੀ ਸੋਹਣੀ ਪ੍ਰਿੰਟ ਹੈ, ਸਰਦਾਰੀ ਜੇ ਕਲਰ ਹੈ। ਇਹ ਵੀ ਆਰਕੰਡੀ ਦੀ ਸ਼ਰਟ ਹੈ ਜੀ। ਦੇਖੋ ਕਿੰਨੇ ਸੋਹਣੇ ਫਲਾਵਰ ਬਣੇ ਹੋਏ ਨੇ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਇਹਦਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਇਸ ਦੇ ਨਾਲ ਵੀ ਦੇਖੋ ਬਾਟਮ ਇਸ ਤਰ੍ਹਾਂ ਦੀ ਹੈ, ਸੈਲਫ ਪ੍ਰਿੰਟ ਸਾਰੀਆਂ ਹੀ ਸਲਵਾਰਾਂ ਦੇ ਵਿੱਚ ਆਊਗਾ। ਬਹੁਤ ਸੋਹਣਾ ਸੌਫਟ ਕੱਪੜਾ ਹੈਗਾ। ਇਹਦੇ ਨਾਲ ਵੀ ਆਪਾਂ ਰੱਖਿਆ ਕੋਟੇ ਦਾ ਦੁਪੱਟਾ, ਇਹਦਾ ਵੀ ਪ੍ਰਾਈਜ਼ ਆਊਗਾ ਜੀ 1300 ਰੁਪਏ। ਜਿਨ੍ਹਾਂ ਦੇ ਨਾਲ ਕੋਟੇ ਦਾ ਦੁਪੱਟਾ ਰੱਖਿਆ ਉਹਨਾਂ ਦਾ ਆਊਗਾ ਜੀ 1300 ਰੁਪਏ, ਜਿਨ੍ਹਾਂ ਨਾਲ ਬਰਬਰੀ ਦਾ ਦੁਪੱਟਾ ਰੱਖਿਆ ਉਹਨਾਂ ਦਾ 1450 ਰੁਪਏ। ਇਹ ਆਊਗਾ ਵਿਦਆਊਟ ਦੁਪੱਟਾ ਜੀ। ਇਹ ਕਲਰ ਆਪਣੇ ਕੋਲੇ, ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਸਾਰੇ ਸੂਟ ਜਿਹੜੇ ਸਰਦਾਰੀ ਲੁੱਕ ਦੇ ਆ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਤੁਹਾਨੂੰ ਰੇਟ ਬਾਰੇ ਤੇ ਕੱਪੜੇ ਬਾਰੇ ਸਾਰਾ ਵੀਡੀਓ ਦੇ ਵਿੱਚ ਹੀ ਆਪਾਂ ਮੈਂਸ਼ਨ ਕਰਦੇ ਹਾਂ, ਪਤਾ ਲੱਗ ਜਾਣਾ।
ਵੀਡੀਓ ਦੇ ਵਿੱਚ ਦੇਖ ਲਿਆ ਕਰੋ ਜੀ।
ਅਗਲਾ ਸੂਟ ਹੈਗਾ ਬਰਬਰੀ ਦੇ ਵਿੱਚ, ਪਿਓਰ ਬਰਬਰੀ ਦੀ ਸ਼ਰਟ ਆਊਗੀ ਦੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਮਸਲੀਨ ਦੀ ਆਊਗੀ ਜੀ ਬਾਟਮ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈਗਾ, ਪਿਓਰ ਮਸਲੀਨ ਦੇ ਵਿੱਚ ਜਿਹੜੀ ਹੈਗੀ ਬਾਟਮ। 1200 ਰੁਪਏ ਆਊਗਾ ਜੀ ਪ੍ਰਾਈਜ਼। ਇਹ ਵੀ ਆਪਣੇ ਕੋਲ ਬਰਬਰੀ ਦੇ ਵਿੱਚ ਹੈ, ਪਿਓਰ ਬਰਬਰੀ ਦੇ ਵਿੱਚ। ਸ਼ਰਟ ਦੀ ਪ੍ਰਿੰਟਿੰਗ ਦੇਖੋ ਬਹੁਤ ਹੀ ਜ਼ਿਆਦਾ ਸੋਹਣੀ ਹੈ, ਰਸ਼ੀਆ ਬ੍ਰਾਂਡ ਹੈ ਜੀ। ਮਸਲੀਨ, ਪਿਓਰ ਮਸਲੀਨ ਦੀ ਆਊਗੀ ਇਹਦੇ ਨਾਲ ਬਾਟਮ ਤੇ ਦੁਪੱਟਾ ਵੀ ਇਹਦੇ ਨਾਲ ਪਿਓਰ ਮਸਲੀਨ ਦਾ ਹੀ ਆਊ, ਸੌਰੀ ਜਿਹੜਾ ਹੈਗਾ ਪਿਓਰ ਬਰਬਰੀ ਦੇ ਵਿੱਚ ਹੈ। ਬਰਬਰੀ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਹੈ ਇਸ ਵਾਰ ਸੂਟ। 2000 ਰੁਪਏ ਸੂਟ ਦਾ ਪ੍ਰਾਈਜ਼ ਆਊਗਾ ਜੀ, ਸਿੰਗਲ ਪੀਸ ਹੈ। ਜੇ ਕਿਸੇ ਭੈਣ ਨੂੰ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਲਿਓ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਪਾਰਟੀ ਵੀਅਰ ਸੂਟ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਅਗਲਾ ਸੂਟ ਆਪਣੇ ਕੋਲੇ ਮਸਲੀਨ ਦੇ ਵਿੱਚ ਆਊਗਾ ਜੀ। ਬਹੁਤ ਸੋਹਣੀ ਦੇਖੋ ਇਹਦੀ ਸ਼ਰਟ ਦੀ ਪ੍ਰਿੰਟਿੰਗ ਵਿੱਚ ਦੇਖੋ ਥੋੜ੍ਹਾ ਜਿਹਾ ਹੈਂਡ ਦਾ ਟੱਚ ਹੈ, ਕਾਟਨ ਦੀ ਆਊਗੀ ਬਾਟਮ।
ਮਸਲੀਨ ਕਾਟਨ ਦਾ ਸੂਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਮਸਲੀਨ ਦਾ, ਪੈਚ ਵਰਕ ਆਊਗਾ ਦੁਪੱਟਾ। ਫੋਰ ਸਾਈਡ ਜਿਹੜੀ ਦੁਪੱਟੇ ਦੇ ਉੱਪਰ ਪੱਟੀ ਲੱਗੀ ਹੋਈ ਹੈ, ਇਸ ਤਰ੍ਹਾਂ ਦੇ ਤਿੰਨ ਫਲਾਵਰ ਬਣੇ ਹੋਏ ਆ ਜਿਹੜੇ ਹੈਗਾ ਦੁਪੱਟੇ ਦੇ ਵਿੱਚ। ਖੁੱਲ੍ਹਾ ਡੁੱਲਾ 2.5 ਮੀਟਰ ਦੁਪੱਟਾ ਆਊਗਾ ਜੀ। 2200 ਰੁਪਏ ਇਸ ਸੂਟ ਦਾ ਪ੍ਰਾਈਜ਼ ਆਊਗਾ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਲਿਓ ਜੀ। ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਨਾਲ ਦੀ ਨਾਲ। ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਮਸਲੀਨ ਕਾਟਨ ਦੇ ਵਿੱਚ। ਇਹਦੀ ਸ਼ਰਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਇਸ ਦੇ ਨਾਲ ਦੇਖੋ ਫਲਾਵਰ ਆਊਗਾ ਬਾਂਹ ਦੇ ਉੱਪਰ, ਬੈਕ ਤੇ ਸੇਮ ਪ੍ਰਿੰਟਿੰਗ ਆਊਗੀ। ਕਾਟਨ ਦੀ ਹੈਗੀ ਜਿਹੜੀ ਇਸ ਦੇ ਨਾਲ ਬਾਟਮ ਲੱਗੀ ਹੋਈ ਹੈ। ਮਸਲੀਨ ਦਾ ਰੱਖਿਆ ਹੋਇਆ ਆਪਾਂ ਦੁਪੱਟਾ ਜੀ, ਪ੍ਰਿੰਟ ਦੇ ਵਿੱਚ ਦੁਪੱਟਾ, ਖੁੱਲ੍ਹਾ ਡੁੱਲਾ ਦੁਪੱਟਾ ਆਊਗਾ। ਓਨਲੀ 1200 ਰੁਪਏ ਸੂਟ ਦਾ ਪ੍ਰਾਈਜ਼ ਹੈ, ਕਿਉਂਕਿ ਰੱਖੜੀ ਤੇ ਸੂਟ ਜਿਹੜੇ ਡਿਸਕਾਊਂਟ ਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ ਜੀ, ਸਕਰੀਨਸ਼ਾਟ ਲੈ ਲਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ।